ਧਾਲੀਵਾਲ ਦੇ ਦਸਤਖਤ ਹੈ। ਆਪਣੀ ਰਿਪੋਰਟ ਬਣਾ ਕੇ ਇਹਨਾਂ ਨੂੰ ਇਹ ਸੀ ਵੀ ਉਹ ਗਲੋਂ ਲੱਥ ਜਾਣਗੇ। ਅਸੀਂ ਆਪਣੀ ਰਿਪੋਰਟ ਜਿਹੜੀ ਆ ਉਹ ਬਣਾਈ ਇਹਨਾਂ ਨੇ, ਗੈਂਟਾ ਰਿਪੋਰਟ ਕਹਿੰਦੇ ਉਹਨੂੰ। ਸਾਡਾ ਇਕੱਤੀ ਸੂਤਰੀ ਮੰਗ ਪੱਤਰ ਪੱਤਰ ਸੀ ਜਿਹੜਾ ਪ- ਦਲਿਤ ਤੇ ਪਛੜੇ ਸਮਾਜ ਤੇ ਹੋਰ ਆਮ ਲੋਕਾਂ ਦੇ ਮੁੱਦਿਆਂ ਦਾ ਸੀ। ਉਹਦੇ ਵਿੱਚ ਇਹਨਾਂ ਨੇ ਦੋ ਸੌ ਬਤਾਲੀ ਸਫੇ ਦੀ ਰਿਪੋਰਟ ਰਮੇਸ਼ ਕੁਮਾਰ ਗੈਂਟਾ ਜੀ ਵਧੀਕ ਮੁੱਖ ਸਕੱਤਰ ਨੇ ਇਹਨਾਂ ਨੂੰ ਬਣਾ ਕੇ ਦਿੱਤੀ, ਜਿਹੜੀ ਸੋਲਾਂ ਅੱਠ ਤੇਈ ਨੂੰ ਚੇਅਰਮੈਨ ਚੀਮੇ ਨੂੰ ਸੌਂਪੀ ਗਈ। ਦੁੱਖ ਦੀ ਗੱਲ ਹੈ ਕਿ ਹਰਪਾਲ ਸਿੰਘ ਚੀਮਾ ਜਿਹੜਾ ਇੱਕ ਦਲਿਤ ਹੈ, ਪਰ ਉਹ ਅੱਜ ਦਲਿਤ ਦੋਖੀ ਹੋ ਕੇ ਬਣਿਆ ਬੈਠਾ ਪੰਜਾਬ ਸਰਕਾਰ ਦੇ ਵਿੱਚ, ਔਰ ਜਿੰਨੇ ਦਲਿਤਾਂ ਦੇ ਘਾਣ ਹੈ ਕੇਜਰੀਵਾਲ ਤੇ ਭਗਵੰਤ ਮਾਨ ਚੀਮੇ ਦੇ ਰਾਹੀਂ ਕਰਵਾ ਰਿਹਾ ਹੈ, ਤਾਂ ਕਿ ਅਸੀਂ ਕਹੀਏ ਵੀ ਇਹ ਤਾਂ ਤੁਹਾਡਾ ਹੀ ਬੰਦਾ ਆ। ਅਸੀਂ ਹੁਣ ਕਹਿੰਦੇ ਆ ਵੀ ਸਾਡਾ ਉਹ ਬੰਦਾ ਜਿਹੜਾ ਸਾਡੇ ਕੰਮ ਕਰੇ, ਜਿਹੜਾ ਸਾਡਾ ਬੰਦਾ ਸਾਡੇ ਕੰਮ ਨਹੀਂ ਕਰੇਗਾ ਅਸੀਂ ਉਹਨੂੰ ਢਾਵਾਂਗੇ। ਅੱਜ ਉਹ ਜਿਹੜੀ ਰਿਪੋਰਟ ਹੈ ਸੋਲਾਂ ਅਗਸਤ ਦੋ ਹਜ਼ਾਰ ਤੇਈ ਤੋਂ ਚੀਮਾ ਪੱਟ ਦੇ ਥੱਲੇ ਨੱਪੀ ਬੈਠਾ ਹੈ। ਅਮਨ ਅਰੋੜਾ ਜੀ ਨੂੰ ਮਿਲੇ ਆ ਪੰਦਰਾਂ ਵਾਰੀ, ਇਹਦੇ ਘਰ ਆ ਕੇ ਮੈਂ ਆਇਆ ਖੁਦ। ਮੈਂ ਕਿਹਾ ਜੀ ਉਹ ਰਿਪੋਰਟ ਲਾਈ ਮੁੜਿਆ ਫੋਨ ਉਹ ਚੀਮੇ ਸਾਹਿਬ ਨੂੰ, ਚੀਮਾ ਫੋਨ ਨਹੀਂ ਚੱਕਦਾ। ਮੈਂ ਕਿਹਾ ਜੀ ਇਹ ਤਾਂ ਗੱਲ ਗਲਤ ਹੈ, ਸਰਕਾਰਾਂ ਪਾਰਟੀ ਚਲਾਉਂਦੀਆਂ, ਤੁਸੀਂ ਪੰਜਾਬ ਦੇ ਪ੍ਰਧਾਨ ਹੈ, ਤੁਹਾਡਾ ਚੀਮਾ ਫੋਨ ਨਾ ਚੱਕੇ, ਗਲਤ ਗੱਲ ਹੈ, ਹੋ ਨਹੀਂ ਸਕਦਾ। ਮੁੜ ਕੇ ਕਹਿੰਦਾ ਜੀ ਉਹ ਤਾਂ ਨਹੀਂ ਚੱਕਦਾ ਵੀ ਉਹ ਚੇਅਰਮੈਨ ਹੈ। ਮੈਂ ਕਿਹਾ ਤੁਹਾਡਾ ਆਪਸ ਵਿੱਚ ਜਿਹੜਾ ਪੰਗਾ ਹੈ ਸਾਡੇ ਨਾਲ ਕੌਣ ਕੱਢਦੇ ਆ, ਤੁਸੀਂ ਸਾਨੂੰ ਮੀਟਿੰਗ ਦਿਓ। ਮੀਟਿੰਗ ਨਹੀਂ ਦਿੱਤੀ। ਚੀਮੇ ਦੇ ਘਰ ਵੀ ਪੰਦਰਾਂ ਵਾਰੀ ਗਏ ਆ, ਈਮੇਲਾਂ ਭੇਜੀਆਂ, WhatsApp ਭੇਜਿਆ। ਅੱਜ ਅਸੀਂ ਫੈਸਲਾ ਕਰਕੇ ਆਏ ਆ ਕਿ ਕਰਾਂਗੇ ਜਾਂ ਮਰਾਂਗੇ, ਤੇ ਮੀਟਿੰਗ ਜਿਹੜੀ ਆ ਸਬ ਕੈਬਨਿਟ ਸਬ ਕਮੇਟੀ ਨਾਲ ਲੈ ਕੇ ਹਟਾਂਗੇ। ਮੀਟਿੰਗ ਨਹੀਂ ਦੇਣਗੇ ਤੇ ਅੱਜ ਅਸੀਂ ਅਮਨ ਅਰੋੜੇ ਦਾ ਘਰ ਜਿਹੜਾ ਉਹਨੂੰ ਨਹੀਂ ਖੁੱਲਣ ਦਿਆਂਗੇ। ਗੋਲੀ ਚਲਾ ਲੈਣ, ਲਾਠੀਆਂ ਮਾਰ ਲੈਣ, ਜੋ ਮਰਜ਼ੀ ਕਰ ਲੈਣ, ਆਪਣਾ ਐਕਸ਼ਨ ਪੂਰਾ ਕਰਕੇ ਜਾਵਾਂਗੇ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿੰਨੀਆਂ ਜਥੇਬੰਦੀਆਂ ਨੇ ਜਿਹੜੀਆਂ ਇੱਥੇ?
ਸਤਾਈ ਜਥੇਬੰਦੀਆਂ, S C, S C, B C EMPLOYEES and social organisation and religious ਜਿਹੜੀਆਂ ਆਰਗੇਨਾਈਜੇਸ਼ਨ ਆ ਉਹ ਹੈ।
ਜੇ ਅੱਜ ਤੁਹਾਡੀ ਗੱਲ ਨਹੀਂ ਸੁਣੀ ਜਾਂਦੀ, ਅਮਨ ਅਰੋੜਾ ਜੀ ਨਹੀਂ ਸੁਣਦੇ, ਤਾਂ ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ?
ਅੱਜ ਸੁਣਾ ਕੇ ਜਾਵਾਂਗੇ ਜਿੰਨਾ ਕੁ ਸਾਨੂੰ ਆਪਣੀ ਤਾਕਤ ਤੇ ਵਿਸ਼ਵਾਸ ਹੈ। ਸਿਆਪਾ ਕਰਾਂਗੇ ਪੂਰਾ ਤੇ ਮੁੜ ਕੇ ਅਸੀਂ ਪੰਜ ਅਕਤੂਬਰ ਨੂੰ ਜਿਹੜਾ ਜਿਹੜਾ ਹੈ, ਉਹਨੂੰ ਚਾਰ ਚੁਫੇਰਿਓਂ ਘੇਰ ਕੇ ਉੱਥੇ ਕੱਲੇ ਕੱਲੇ ਦੁਕਾਨ ਤੇ ਕੱਲੇ ਕੱਲੇ ਘਰ ਜਾ ਕੇ ਦੱਸਾਂਗੇ ਕਿ ਆਹ ਜਿਹੜਾ ਤੁਸੀਂ ਦਲਿਤ ਬਣਾ ਕੇ ਭੇਜਿਆ, ਦਲਿਤ ਨਹੀਂ, ਇਹ ਦਲਿਤ ਦੋਖੀ ਆ, ਇਹ ਇਹਦਾ ਸਿਆਸੀ ਭਵਿੱਖ ਜਿਹੜਾ ਤੁਹਾਡੇ ਹੱਥ 'ਚ ਹੈ, ਸਾਡਾ ਭਵਿੱਖ ਖਰਾਬ ਕਰ ਦਿੱਤਾ ਇਹਨੇ। ਔਰ ਉਹ ਪੂਰਾ ਆਪਣਾ ਲੋ- ਕਰਾਂਗੇ ਜਦ ਤੱਕ ਇਹ ਤੇ ਗੈਂਟਾ ਰਿਪੋਰਟ ਲਾਗੂ ਨਹੀਂ ਹੁੰਦੀ, ਭਾਵੇਂ ਬਾਈ ਆ ਸਤਾਈ ਆ ਜਾਏ ਤੇ ਭਾਵੇਂ ਅਗਲੀ ਕੋ ਆ ਜਾਏ, ਲੱਗੇ ਰਹਾਂਗੇ। ਪਰ ਇੱਕ ਗੱਲ ਜ਼ਰੂਰ ਆ, ਇਹਨਾਂ ਨੇ ਸਾਡੇ ਨਾਲ ਧੋਖਾ ਕੀਤਾ। ਇਹਨਾਂ ਨੇ ਸਾਡੀਆਂ ਵੋਟਾਂ ਲੈ ਕੇ ਬਾਬਾ ਸਾਹਿਬ ਦਾ ਨਾਮ ਵਾਸਤਾ ਪਾ ਕੇ, ਸ਼ਹੀਦ ਆਜ਼ਮ ਭਗਤ ਸਿੰਘ ਦਾ ਵਾਸਤਾ ਪਾ ਕੇ ਵੋਟਾਂ ਲੈ ਲਈਆਂ ਬਦਲਾਅ ਦੀਆਂ। ਬਦਲਾਅ ਇਹਨਾਂ ਨੇ ਕੀਤਾ, ਬਹੁਤ ਕੀਤਾ ਹੈ। ਬਦਲਾਅ ਇਹਨਾਂ ਨੇ ਇਹ ਕੀਤਾ ਹੈ ਵੀ ਇਹ ਸਾਨੂੰ ਕੁੱਟਣ ਵਾਲੇ ਬਦਲ ਗਏ, ਪਿੰਡਾ ਸਾਡਾ ਸੀ, ਕੁੱਟਦੇ ਹੋ ਰਹੇ ਆ ਤੇ ਅਸੀਂ ਆਪਣੇ ਕਾਡਰ ਕੋਲ ਜਾ ਕੇ, ਘਰੋਂ ਘਰੀ ਜਾ ਕੇ, ਬਾਬਾ ਸਾਹਿਬ ਦੀ ਜਿਹੜੀ ਤਾਕਤ ਮਿਲੀ ਆ ਸਾਨੂੰ ਵੋਟ ਦੀ, ਵੋਟ ਦੇ ਅਧਿਕਾਰ ਦੇ ਨਾਲ ਜੇ ਇਹਨਾਂ ਨੇ ਆਪਣਾ ਵਤੀਰਾ ਨਾ ਬਦਲਿਆ, ਜੇ ਦਲਤਾਂ ਦੇ ਅਤਿਆਚਾਰ ਨਾ ਬੰਦ ਕੀਤੇ, ਜੇ ਦਲਤਾਂ ਦੀਆਂ ਮੰਗਾਂ ਨਾ ਮੰਨੀਆਂ, ਤੇ ਸਤਾਈ ਦੀਆਂ ਇਲੈਕਸ਼ਨਾਂ ਦੇ ਵਿੱਚ ਇਹਨੂੰ ਰਾਜਨੀਤਿਕ ਨਕਸ਼ੇ ਤੋਂ ਲੋਪ ਕਰ ਦਿਆਂਗੇ, ਸਾਡੀ ਕਮਿਟਮੈਂਟ ਹੈ।